ਇਹ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰਿਆ ਸੀ, ਟਰੱਕ ਖੜਾ ਸੀ, ਖੜ੍ਹਦੇ ਕਾਰਨ ਹੀ ਉਹਨੇ ਯੂ ਟਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਪਟਿਆਲਾ ਚੰਡੀਗੜ੍ਹ ਹਾਈਵੇ ਦੇ ਉੱਪਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਕਰੀਬਨ 50 ਤੋਂ 55 ਸਵਾਰੀਆਂ ਸਵਾਰ ਸਨ। ਇਹ ਹਾਦਸਾ ਰਾਜਪੁਰਾ ਦੇ ਗਗਨ ਚੌਕ ਨਜ਼ਦੀਕ ਗਗਨ ਕੀ ਮਿਲ ਕੋਲ ਵਾਪਰਿਆ, ਜਿੱਥੇ ਮੋੜ ਉੱਪਰ ਇੱਕ ਟਰੱਕ ਮੁੜਨ ਲੱਗਾ ਤਾਂ ਪਿੱਛੋਂ ਆ ਰਹੀ PRTC ਦੀ ਬੱਸ ਟਕਰਾ ਗਈ, ਜਿਸ ਵਿੱਚ ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ। ਇਹ ਹਾਦਸਾ ਤਕਰੀਬਨ 8:15 ਤੇ ਦੱਸਿਆ ਜਾ ਰਿਹਾ, ਜਦੋਂ ਪਟਿਆਲਾ ਸਾਈਡ ਤੋਂ ਆ ਰਹੀ PRTC ਦੀ ਬੱਸ ਦੀਆਂ ਬ੍ਰੇਕਾਂ ਨਾ ਲੱਗਣ ਕਰਕੇ ਉੱਥੋਂ ਮੁੜ ਰਹੇ ਇੱਕ ਟਰੱਕ ਦੇ ਨਾਲ ਜਾ ਟਕਰਾਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟਰੱਕ ਤੇ PRTC ਦੀ ਬੱਸ ਦੀ ਟੱਕਰ ਹੋਈ ਦਿਖਾਈ ਦੇ ਰਹੀ ਹੈ। ਦੱਸਿਆ ਜਾ ਰਿਹਾ ਕਿ ਇੱਥੇ ਸਵਾਰੀਆਂ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਸਵਰਨ ਸਿੰਘ।
ਸਰ, ਕਿਹੜੀ
ਬੱਸ ਦੇ PRTC ਬੱਸ ਤੇ।
ਕੀ ਨੰਬਰ ਕਿਆ ਬੱਸ ਦਾ?
PB 03 BH 9364।
ਕਿੱਥੋਂ ਜਾ ਰਹੀ ਸੀ?
ਇਹ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰਿਆ ਸੀ, ਟਰੱਕ ਖੜਾ ਸੀ, ਖੜ੍ਹਦੇ ਕਾਰਨ ਹੀ ਉਹਨੇ ਯੂ ਟਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਤੇ ਕੋਈ ਜਿਹੜਾ ਇਸ 'ਚ ਜ਼ਖਮੀ ਵੀ ਹੋਇਆ?
ਜ਼ਖਮੀ ਮਾੜਾ ਮੋਟਾ ਹੀ ਹੋਇਆ।
ਕੋਈ ਗੰਭੀਰ ਜ਼ਖਮੀ ਹੋ ਗਿਆ?
ਇਹ ਗੰਭੀਰ ਜ਼ਖਮੀ।
ਕਿੰਨੇ ਕੁ ਵਜੇ ਦੀ ਹੈਗੀ ਇਹ ਗੱਲ?
ਇਹ 8:15 ਦੇ ਵੀਹ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਨਹੀਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਉਸ ਵੱਲ ਤਾਂ ਕਾਰਵਾਈ ਕਰੀ ਹੈ ਤੇ ਉਹ ਆਪ ਹੀ ਕਰ ਰਹੇ ਟਰੱਕ ਵਾਲੇ।
ਕਿੰਨੇ ਕੁ ਜਿਹੜੇ ਨੇ ਵਿੱਚ ਸਵਾਰ?
ਸਵਾਰੀਆਂ ਹੈਗੀਆਂ ਸੀਗੀਆਂ 40-45 ਸਵਾਰੀਆਂ ਯਾਨ।
ਕਿੱਥੋਂ ਆ ਰਹੇ ਸੀਗੇ ਤੇ ਕਿੱਥੇ ਜਾ ਰਹੇ?
ਇਹ ਬੁਢਲਾਡੇ ਤੋਂ ਚੱਲ ਕੇ ਚੰਡੀਗੜ੍ਹ ਜਾਣਾ ਸੀ, ਰਣਜੀਤ ਤੇ ਪਟਿਆਲਾ ਰਾਜਪੁਰ ਤੋਂ ਟੱਪ ਚੱਲੇ ਸੀ, ਥੋੜੀ ਦੂਰੀ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦਿਖੀ ਜਾਂਦਾ ਸੀ, ਅਗਰ ਦੇਖ ਕੇ ਪਤਾ ਲੱਗੂਗਾ। ਇਹ ਆ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰਿਆ ਸੀ, ਟਰੱਕ ਖੜਾ ਸੀ, ਖੜ੍ਹਦੇ ਕਾਰਨ ਹੀ ਉਹਨੇ ਯੂ ਟਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਪਟਿਆਲਾ ਚੰਡੀਗੜ੍ਹ ਹਾਈਵੇ ਦੇ ਉੱਪਰ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਕਰੀਬਨ 50 ਤੋਂ 55 ਸਵਾਰੀਆਂ ਸਵਾਰ ਸਨ। ਇਹ ਹਾਦਸਾ ਰਾਜਪੁਰਾ ਦੇ ਗਗਨ ਚੌਕ ਨਜ਼ਦੀਕ ਗਗਨ ਕੀ ਮਿਲ ਕੋਲ ਵਾਪਰਿਆ, ਜਿੱਥੇ ਮੋੜ ਉੱਪਰ ਇੱਕ ਟਰੱਕ ਮੁੜਨ ਲੱਗਾ ਤਾਂ ਪਿੱਛੋਂ ਆ ਰਹੀ PRTC ਦੀ ਬੱਸ ਟਕਰਾ ਗਈ, ਜਿਸ ਵਿੱਚ ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਈਆਂ। ਇਹ ਹਾਦਸਾ ਤਕਰੀਬਨ 8:15 ਤੇ ਦੱਸਿਆ ਜਾ ਰਿਹਾ, ਜਦੋਂ ਪਟਿਆਲਾ ਸਾਈਡ ਤੋਂ ਆ ਰਹੀ PRTC ਦੀ ਬੱਸ ਦੀਆਂ ਬ੍ਰੇਕਾਂ ਨਾ ਲੱਗਣ ਕਰਕੇ ਉੱਥੋਂ ਮੁੜ ਰਹੇ ਇੱਕ ਟਰੱਕ ਦੇ ਨਾਲ ਜਾ ਟਕਰਾਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਟਰੱਕ ਤੇ PRTC ਦੀ ਬੱਸ ਦੀ ਟੱਕਰ ਹੋਈ ਦਿਖਾਈ ਦੇ ਰਹੀ ਹੈ। ਦੱਸਿਆ ਜਾ ਰਿਹਾ ਕਿ ਇੱਥੇ ਸਵਾਰੀਆਂ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਸਵਰਨ ਸਿੰਘ।
ਸਰ, ਕਿਹੜੀ ਦੇ?
ਬੱਸ ਬੱਸ ਦੇ ਡਰਾਈਵਰ PRTC ਬੱਸ ਤੇ
ਕਿਹੜੀ ਬੱਸ ਕੀ ਨੰਬਰ ਕਿਆ ਬੱਸ ਦਾ?
PB03 BH 9364।
ਕਿੱਥੋਂ ਜਾ ਰਹੀ ਸੀ?
ਇਹ ਕਿ ਰਾਜਪੁਰ ਤੋਂ ਚੰਡੀਗੜ੍ਹ ਜਾ ਰਹੇ ਸੀ, ਫੁੱਟਪਾਥ ਦੇ ਨਾਲ ਤੁਰਿਆ ਸੀ, ਟਰੱਕ ਖੜਾ ਸੀ, ਖੜ੍ਹਦੇ ਕਾਰਨ ਹੀ ਉਹਨੇ ਯੂ ਟਰਨ ਕਰਦਾ ਸੀ, ਅਚਾਨਕ ਮੂਹਰੇ ਕਰਤਾ ਤੇ ਗੱਡੀ ਲੱਗ ਗਈ।
ਤੇ ਕੋਈ ਜਿਹੜਾ ਇਸ 'ਚ ਜ਼ਖਮੀ ਵੀ ਹੋਇਆ?
ਜ਼ਖਮੀ ਮਾੜਾ ਮੋਟਾ ਹੀ ਹੋਇਆ।
ਕੋਈ ਗੰਭੀਰ ਜ਼ਖਮੀ ਹੋ ਗਿਆ?
ਇਹ ਗੰਭੀਰ ਜ਼ਖਮੀ।
ਕਿੰਨੇ ਕੁ ਵਜੇ ਦੀ ਹੈਗੀ ਇਹ ਗੱਲ?
ਇਹ 8:15 ਦੇ ਵੀਹ ਦੇ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਨਹੀਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ?
ਉਸ ਸੰਬੰਧ ਤਾਂ ਕਾਰਵਾਈ ਕਰੀ ਹੈ ਤੇ ਉਹ ਆਪ ਹੀ ਕਰ ਰਹੇ ਟਰੱਕ ਡਰਾਈਵਰ ਭਾਈ ਜਿਹੜੇ।
ਕਿੰਨੇ ਕਿੰਨੇ ਕੁ ਜਿਹੜੇ ਨੇ ਵਿੱਚ ਸਵਾਰ?
ਸਵਾਰੀਆਂ ਹੈਗੀਆਂ ਸੀਗੀਆਂ 40-45 ਸਵਾਰੀਆਂ ਯਾਨ।
ਕਿੱਥੋਂ ਆ ਰਹੇ ਸੀਗੇ ਤੇ ਕਿੱਥੇ ਜਾ ਰਹੇ?
ਇਹ ਬੁਢਲਾਡੇ ਤੋਂ ਚੱਲ ਕੇ ਚੰਡੀਗੜ੍ਹ ਜਾਣਾ ਸੀ, ਰਣਜੀਤ ਪਟਿਆਲਾ ਰਾਜਪੁਰ ਤੋਂ ਟੱਪ ਚੱਲੇ ਸੀ, ਥੋੜ੍ਹੀ ਦੂਰੀ ਗਏ ਸੀ।
ਤੇ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਦਿਖੀ ਜਾਂਦਾ ਸੀ, ਪਹਿਲਾਂ ਦੇਖ ਕੇ ਪਤਾ ਲੱਗੂਗਾ।